ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਨਾਰੇਗਾ ਵਿਰੋਧੀ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ।
ਇਹਨਾਂ ਦੀ ਜਾਗ ਖੁੱਲਦੀ ਆ ਜਾਂ ਨਹੀਂ ਖੁੱਲਦੀ, CID ਵਾਲੇ ਵੀ ਨੋਟ ਕਰ ਲੈਣ। ਨਰੇਗਾ ਦਾ ਹੱਕ ਅਸੀਂ ਖੋਹਣ ਨਹੀਂ ਦਿਆਂਗੇ। ਭੇਜ ਦੇਣ ਸਰਕਾਰ। CID ਵਾਲੇ ਵੀਰਾਂ ਨੂੰ ਮੈਂ ਬੇਨਤੀ ਕਰਦਾ, ਉਹ ਆਂਹਦੇ ਹੁੰਦੇ ਤੁਸੀਂ ਦੱਸਿਆ ਨਹੀਂ। ਹੁਣ ਅਸੀਂ ਅੱਜ ਤੋਂ ਹੀ ਦੱਸਣ ਲੱਗੇ ਆ ਵੀ ਇਹ
ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਨਰੇਗਾ ਵਿਰੋਧੀ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਨਰੇਗਾ ਵਿਰੋਧੀ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮਜ਼ਦੂਰ
ਉਹਦੇ ਸਬੰਧ ਚ ਅਸੀਂ ਇੱਕ ਮੰਗ ਪੱਤਰ ਦੇਣ ਆਏ ਹਾਂ ਤੇ ਉਹਦੇ ਤੇ ਅਸੀਂ ਚਾਹੁੰਦੇ ਹਾਂ ਅਮਲ ਵੀ ਹੋਵੇ ਤੇ ਸਾਡੀ ਮੀਟਿੰਗ ਵੀ DC ਸਾਹਿਬ ਨਾਲ ਕਰਾਈ ਜਾਵੇ, ਉਹਦਾ ਸਮਾਂ ਦਿੱਤਾ ਜਾਵੇ। ਆਪ ਜੀ ਨੂੰ ਇਹ ਬੇਨਤੀ ਕਰਨ ਆਏ ਹਾਂ। ਸਾਡਾ ਜ਼ਿਲ੍ਹਾ ਸਕੱਤਰ CPI ਦਾ ਉਹ ਜਿਹੜਾ ਮੰਗ ਪੱਤਰ ਦੇਣਗੇ ਸਾਥੀ ਹਰਲਾਭ ਸਿੰਘ ਦੁਬੇਵਾਲਾ।
ਧੰਨਵਾਦ ਹੈ, ਸ਼ੁਕਰ ਹੈ।
ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਜਿੰਦਾਬਾਦ।
ਪੱਤਰ ਮੈਨੂੰ ਪ੍ਰਾਪਤ ਹੋਇਆ। ਮੈਂ ਤੁਹਾਡੀ ਹਰੇਕ ਇੱਕ ਇੱਕ ਗੱਲ ਦੇ ਉੱਪਰ ਗੌਰ ਕਰਕੇ ਉਹਨੂੰ ਪੂਰਾ ਕਰਾਂਗਾ। ਤੁਹਾਨੂੰ ਪੂਰਾ ਭਰੋਸਾ ਦਿਵਾਉਂਦਾ ਵੀ ਜੋ ਮੰਗ ਪੱਤਰ ਦੇ ਵਿੱਚ ਜੋ ਮੰਗਾਂ ਰੱਖੀਆਂ ਗਈਆਂ, ਉਹ ਸਾਰੀਆਂ ਪੂਰੀਆਂ ਕੀਤੀਆਂ।
ਧੰਨਵਾਦ।
ਅੱਜ ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਵੱਲੋਂ ਸੰਕੇਤਕ ਧਰਨਾ ਜਿਹੜਾ ਪਿਛਲੇ 2 ਦਿਨ ਤੋਂ ਚੱਲ ਰਿਹਾ ਸੀ, ਉਹਦੇ ਸਬੰਧ ਵਿੱਚ ਅਸੀਂ DC ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀ, ਪਰੰਤੂ DC ਸਾਹਿਬ ਨਾ ਹੋਣ ਦੇ ਕਾਰਨ AD ਸਾਹਿਬ ਨੇ ਮੰਗ ਪੱਤਰ ਜਿਹੜਾ ਲਿਆ ਹੈ। ਜਿਹੜੀਆਂ ਮੇਨ ਮੰਗਾਂ ਹੈ ਕਿ ਸਾਡੀ ਕੰਮ ਅਰਜ਼ੀ ਦੀ ਜਿਹੜੀ ਰਸੀਦ ਨਹੀਂ ਦਿੱਤੀ ਜਾ ਰਹੀ, ਜੇ ਕੰਮ ਅਰਜ਼ੀ ਦੀਆਂ ਰਸੀਦਾਂ ਕੱਟ ਦਿੱਤੇ ਆ ਤੇ ਫਿਰ ਸਾਨੂੰ ਕੰਮ ਨਹੀਂ ਦਿੱਤਾ ਜਾ ਰਿਹਾ। ਅਸੀਂ ਜਾਂ ਤੇ ਸਾਨੂੰ ਕੰਮ ਤੇ ਜਾਂ ਕੰਮ ਇੰਤਜ਼ਾਰ ਭੱਤਾ ਲੈਣ ਵਾਸਤੇ ਜਿਹੜਾ ਪ੍ਰੋਟੈਸਟ ਆ ਉਹ ਕੀਤਾ ਆ। AD ਸਾਹਿਬ ਨੇ ਸਾਨੂੰ ਭਰੋਸਾ ਦਿਵਾਇਆ ਕਿ ਅਸੀਂ ਬਹੁਤ ਜਲਦੀ ਇਹਦਾ ਨਿਪਟਾਰਾ ਕਰਾਂਗੇ। ਅਸੀਂ ਪ੍ਰਸ਼ਾਸਨ ਤੋਂ ਵੀ ਉਮੀਦ ਰੱਖਦੇ ਹਾਂ ਕਿ ਬਹੁਤ ਜਲਦੀ ਸਾਨੂੰ ਨਿਆਂ ਮਿਲੇਗਾ।
ਜਿਵੇਂ ਤੁਸੀਂ ਭੱਤੇ ਦੀ ਗੱਲ ਕਰਦੇ ਆ, ਐਕਟ ਦੇ ਵਿੱਚ ਲਿਖਿਆ ਵੀ ਜੇ ਕੰਮ ਦੇ ਜੋ ਭੱਤਾ ਦਿਓ, ਅੱਜ ਤੱਕ ਭੱਤਾ ਮਜ਼ਦੂਰਾਂ ਨੂੰ ਦਿੱਤਾ ਤਾਂ ਜਾ ਨਹੀਂ ਰਿਹਾ, ਕੀ ਕਹਿਣਾ ਚਾਹੁੰਦੇ ਆ?
ਬਿਲਕੁਲ, ਇਹ ਭੱਤਾ ਜਿਹੜਾ ਇਹ ਸੈਂਟਰ ਸਰਕਾਰ ਵੱਲੋਂ ਨਹੀਂ ਦਿੱਤਾ ਜਾਣਾ, ਇਹ ਪੰਜਾਬ ਸਰਕਾਰ ਵੱਲੋਂ ਦਿੱਤਾ ਜਾਣਾ ਦਾ ਉਦੋਂ ਜਦੋਂ ਇਹ ਕੰਮ ਦੇਣ ਵਿੱਚ ਫੇਲ ਹੋਣ। ਜਦੋਂ ਇਹ ਕੰਮ ਦੇਣ ਵਿੱਚ ਫੇਲ ਹੋ ਜਾਂਦੇ ਆ ਤੇ ਸੈਂਟਰ ਸਰਕਾਰ ਵੱਲੋਂ ਇਹਨਾਂ ਨੂੰ ਭੱਤਾ ਦੇਣ ਦੀਆਂ ਹਦਾਇਤਾਂ ਜਾਰੀ ਹੈ, ਕਾਨੂੰਨ ਵਿੱਚ ਦਰਜ ਹੈ, ਸਾਡਾ ਕਾਨੂੰਨੀ ਹੱਕ ਹੈ। ਅਸੀਂ ਹੁਣ ਆਪਦਾ ਮੰਗ ਪੱਤਰ ਵਿੱਚ ਜਿਹੜਾ ਦਿੱਤਾ ਹੈ, ਉਹਦੇ ਵਿੱਚ ਅਸੀਂ ਇਹ ਭੱਤਾ ਲੈਣ ਤੇ ਜ਼ੋਰ ਦਿੱਤਾ ਹੈ, ਤਾਂ ਕਿ ਜੇ ਸਾਨੂੰ ਕੰਮ ਨਹੀਂ ਦਿਓਗੇ ਤੇ ਅਸੀਂ ਭੱਤਾ ਜ਼ਰੂਰ ਲੈ ਕੇ ਹਾਜ਼ਰ ਜ਼ਰੂਰ ਹੋਵਾਂਗੇ ਇਸ ਚੀਜ਼ ਤੇ ਕਿ ਅਸੀਂ ਇਹ ਭੱਤਾ ਜ਼ਰੂਰ ਲੈਣਾ ਹੀ ਲੈਣਾ ਹੈ।
ਜਿਵੇਂ ਅਸੀਂ ਨਰੇਗਾ ਦੀ ਗ੍ਰਾਮ ਸੇਵਕ ਨਾਲ ਕਈ ਵਾਰ ਗੱਲ ਕੀਤੀ, ਉਹ ਕਹਿੰਦੇ ਵੀ ਮਜ਼ਦੂਰਾਂ ਵਿੱਚ ਕਮੀ ਹੈ, ਜਿਹੜੀਆਂ ਅਰਜ਼ੀਆਂ ਨਹੀਂ ਹੁੰਦੀਆਂ ਇਹਨਾਂ ਕੋਲ ਜਾਂ ਸਾਡੇ ਤੱਕ ਅਰਜ਼ੀਆਂ ਨਹੀਂ ਪਹੁੰਚਦੀਆਂ। ਉਹ ਕੀ ਕਹਿਣਾ ਚਾਹੁੰਦੇ ਮਜ਼ਦੂਰਾਂ ਨੂੰ?
ਬਿਲਕੁਲ ਝੂਠ। ਇਹ ਜਿਹੜੇ ਨਰੇਗਾ ਦੇ GSR ਆ ਜਾਂ ਜਿਹੜੇ ਇਹਨਾਂ ਦੇ ਹੋਰ ਅਧਿਕਾਰੀ, ਉਹ ਬਿਲਕੁਲ ਝੂਠ ਬੋਲਦੇ ਆ।
ਅਸੀਂ ਹਮੇਸ਼ਾ ਹੀ ਜਦੋਂ ਯੂਨੀਅਨ ਵੱਲੋਂ ਕੰਮ ਮੰਗਦੇ ਹਾਂ, ਸਿਰਫ ਤੇ ਸਿਰਫ ਅਰਜ਼ੀਆਂ ਭਰ ਕੇ ਹੀ ਕੰਮ ਮੰਗਦੇ ਹਾਂ। ਬਕਾਇਦਾ ਉਹਨਾਂ ਦੀਆਂ ਰਸੀਦਾਂ ਸਾਡੇ ਕੋਲੇ ਮੌਜੂਦ ਹੈ। ਅਸੀਂ ਬਿਨਾਂ ਅਰਜ਼ੀਆਂ ਤੋਂ ਕੰਮ ਮੰਗਦੇ ਨਹੀਂ, ਕਿਉਂਕਿ ਅਸੀਂ ਜਾਣਦੇ ਹਾਂ ਇਹ ਕਾਨੂੰਨ ਵਿੱਚ ਦਰਜ ਹੈ ਕਿ ਕੰਮ ਦੀ ਅਰਜ਼ੀ ਭਰ ਕੇ ਕੰਮ ਮੰਗੋ। ਇਹ ਬਿਲਕੁਲ ਝੂਠ ਬੋਲ ਰਿਹਾ, ਤਾਂ ਕਿ ਇਹ ਅਰਜ਼ੀਆਂ ਭਰੀਆਂ ਤੋਂ ਮੁਨਕਰ ਹੋ ਕੇ ਜਿਹੜਾ ਭੱਤਾ ਨਾ ਦੇਣਾ ਪਵੇ, ਉਸ ਪਾਸੇ ਵੱਲ ਨੂੰ ਲਿਜਾਣਾ ਚਾਹੁੰਦੇ ਆ। ਅਸੀਂ ਉਹ ਹੋਣ ਨਹੀਂ ਦੇਣਾ। ਭੱਤਾ ਅਸੀਂ ਜ਼ਰੂਰ ਲੈਣਾ, ਹਾਸਲ ਕਰਨਾ ਹੀ ਕਰਨਾ।
ਤੁਹਾਡੇ ਵੱਲੋਂ ਅੱਜ ਤੱਕ ਕਿੰਨੀਆਂ ਕੰਪਲੇਂਟਾਂ ਪਾਈਆਂ ਗਈਆਂ ਜਿਹੜੇ ਭੱਤੇ ਦੇ ਖਿਲਾਫ ਹੈ?
ਬਿਲਕੁਲ ਪਿਛਲੇ ਲੰਬੇ ਸਮੇਂ ਤੋਂ, ਲਗਭਗ 2 ਸਾਲ ਤੋਂ ਅਸੀਂ ਇਹ ਭੱਤੇ ਦੇ ਲੈਣ ਵਾਸਤੇ ਕੰਪਲੇਂਟਾਂ ਪਾ ਰਹੇ ਹਾਂ। ਹੁਣ ਫੇਰ ਲਗਾਤਾਰ ਡੇਢ ਮਹੀਨੇ ਤੋਂ ਫੇਰ ਪਿਛਲੇ ਤੋਂ ਅਸੀਂ 25 ਜੁਲਾਈ ਨੂੰ ਅਸੀਂ ਇੱਥੇ ਪ੍ਰੋਟੈਸਟ ਕਰਕੇ ਗਏ ਸਾਂ, ਸਾਰੀ ਪ੍ਰੈਸ ਨੇ ਉਦੋਂ ਕਵਰ ਕੀਤਾ ਹੈ। ਉਦੋਂ ਵੀ ਸਾਡੀ ਮੀਟਿੰਗ ਵਿੱਚ ਇਹੀ ਮੰਗ ਸੀ ਕਿ ਜਾਂ ਸਾਨੂੰ ਕੰਮ ਦਿਓ ਜਾਂ ਭੱਤਾ ਦਿਓ, ਪਰ ਜਿਹੜਾ ਪ੍ਰਸ਼ਾਸਨ ਆ ਉਹ ਬਿਲਕੁਲ ਟਾਲ ਮਟੋਲ ਤੇ ਲੱਗਾ ਹੋਇਆ, ਲਾਰਿਆਂ ਤੇ ਲੱਗਿਆ ਹੋਇਆ, ਤਾਂ ਹੀ ਇਹ ਜਿਹੜਾ ਅੱਜ ਦਾ ਇਹ ਜਿਹੜਾ ਪ੍ਰਦਰਸ਼ਨ ਕਰਨਾ ਪਿਆ ਸਾਨੂੰ।
ਜਿਵੇਂ ਭੱਤਾ ਨਹੀਂ ਮਿਲਦਾ ਜਾਂ ਨਾਰੇਗਾ ਦਾ ਕੰਮ ਮੁੜ ਤੋਂ ਨਹੀਂ ਚਲਾਇਆ ਜਾ ਰਿਹਾ, ਤੁਹਾਡੇ ਵੱਲੋਂ ਕੋਈ ਅੱਗੇ ਕੋਈ ਵੱਡਾ ਐਕਸ਼ਨ ਜਾਂ?
ਹਾਂ, ਇਹਦੇ ਵਾਸਤੇ ਜਿਹੜਾ ਇਹ 3 ਦਿਨ ਦਾ ਪ੍ਰੋਗਰਾਮ ਉਲੀਕਿਆ ਸੀ, ਪਰ ਇਹਨੂੰ ਅਸੀਂ 2 ਦਿਨ ਵਿੱਚ ਸਮੇਟ ਕੇ, ਕਿਉਂਕਿ ਕੱਲ ਨੂੰ ਸਵੇਰ ਚੰਡੀਗੜ੍ਹ ਵਿੱਚ 2 ਦਿਨਾਂ ਦੀ ਮੀਟਿੰਗ ਰੱਖੀ ਹੋਈ ਹੈ, ਉਹ ਮੀਟਿੰਗ ਵਿੱਚ ਸੂਬੇ ਦੇ ਆਗੂ ਨਾਲ ਵਿਚਾਰ ਕੇ ਇਸ ਤੇ ਵੱਡਾ ਐਕਸ਼ਨ ਕੀਤਾ ਜਾਊਗਾ। ਤਾਂ ਹੀ ਇਹ ਜਿਹੜੇ ਅੱਜ ਦੇ ਜਿਹੜੇ ਪ੍ਰੋਗਰਾਮ ਅੱਜ ਸਮਾਪਤ ਕਰਕੇ ਇਹ ਮੰਗ ਪੱਤਰ ਦਿੱਤਾ ਹੋਇਆ।